ਸ੍ਰੀ ਵਾਹਿਗੁਰੂ ਸਾਹਿਬ ਜੀ। ਜੇਤਾ ਸਮੁੰਦ ਸਾਗਰ ਨੀਰ ਭਰਿਆ, ਤੇਤੇ ਔਗਣ ਹਮਾਰੇ। ਦਇਆ ਕਰੋ ਕਿਛ ਮਿਹਰ ਉਪਾਵ, ਡੁੱਬਦੇ ਪੱਥਰ ਤਾਰੇ। ਜੀਅੜਾ ਅਗਨ ਬਰਾਬਰ ਤਪੈ, ਭੀਤਰ ਵਗੈ ਕਾਤੀ। ਪ੍ਰਣਵਤ ਨਾਨਕ ਹੁਕਮ ਪਛਾਣੈ, ਸੁਖ ਹੋਵੈ ਦਿਨ ਰਾਤੀ। ਕੁੰਭੇ ਬੱਧਾ ਜਲ ਰਹੈ, ਜਲ ਬਿਨ ਕੁੰਭ ਨ ਹੋਏ। ਗਿਆਨ ਕਾ ਬੱਧਾ ਮਨ ਰਹੈ, ਗੁਰ ਬਿਨ ਗਿਆਨ ਨ ਹੋਏ। ਜੇ ਸੌ ਚੰਦਾ ਉਗਵਹਿ, ਸੂਰਜ ਚੜ੍ਹੇ ਹਜ਼ਾਰ। ਏਤੇ ਚਾਨਣ ਹੁੰਦਿਆ, ਗੁਰ ਬਿਨ ਘੋਰ ਅੰਧਾਰ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਜ ਸੁਭਾਇ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਹਿ। ਹੋਵੈ ਸਿਫਤ ਖਸਮ ਦੀ, ਨੂਰ ਅਰਸਹੁ ਕੁਰਸਹੁ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹੋ, ਸਿਰ ਸਾਹਾਂ ਦੇ ਸਾਹੋ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੋ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਇੱਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ, ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦ। ਰਾਗ ਸੂਹੀ ਮਹੱਲਾ ਪਹਿਲਾ, ਚੌਪਦੀ ਘਰ ਪਹਿਲਾ। ਭਾਂਡਾ ਧੋਏ ਬੈਸ ਧੂਪ ਦੇਵਹੁ, ਤਉ ਦੂਧੈ ਕਉ ਜਾਵਹੁ। ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵਹੁ। ਭਾਂਡਾ ਧੋਏ ਬੈਸ ਧੂਪ ਦੇਵਹੁ, ਤਉ ਦੂਧੈ ਕਉ ਜਾਵਹੁ।
ਦੂਧ ਕਰਮ ਫੁਨ ਸੁਰਤ ਸਮਾਇਣ, ਹੋਏ ਨਿਰਾਸ ਜਮਾਵਹੁ। ਜਪਹੁ ਤਾ ਏਕੋ ਨਾਮਾ, ਅਵਰ ਨਿਰਾਫਲ ਕਾਮਾ। ਰਹਾਉ। ਇਹੋ ਮਨ ਈਟੀ ਹਾਥ ਕਰਹੁ ਫੁਨ, ਨੇਤਰਉ ਨੀਂਦ ਨ ਆਵੈ। ਰਸਨਾ ਨਾਮ ਜਪਹੁ ਤਬ ਮਥੀਐ, ਇਨ ਬਿਧ ਅੰਮ੍ਰਿਤ ਪਾਵਹੁ। ਮਨ ਸੰਪਟ ਜਿਤ ਸਤ ਸਰ ਨਾਵਣ, ਭਾਵਨ ਪਾਤੀ ਤ੍ਰਿਪਤ ਕਰੇ। ਪੂਜਾ ਪ੍ਰਾਣ ਸੇਵਕ ਜੇ ਸੇਵੇ, ਇਨ ਬਿਧ ਸਾਹਿਬ ਰਵਤ ਰਹੈ। ਕਹਦੇ ਕਹੇ ਕਹੇ ਕਹਿ ਜਾਵਹਿ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਕਹਦੇ ਕਹੇ ਕਹੇ ਕਹਿ ਜਾਵਹਿ, ਤੁਮ ਸਰ ਅਵਰ ਨ ਕੋਈ। ਭਗਤ ਹੀਣ ਨਾਨਕ ਜਨ ਜੰਪੈ, ਹਉ ਸਾਲਾਹੀ ਸੱਚਾ ਸੋਈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਤਿਤ ਪਾਵਨ, ਭਗਤ ਵਛਲ, ਕਿਰਪਾ ਨਿਧਾਨ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਪਾਤਸ਼ਾਹ ਜੀ ਦੇ ਪਾਵਨ ਪਵਿੱਤਰ ਗੋਦ ਵਿੱਚ ਜੁੜ ਬੈਠੀ ਗੁਰੂ ਪਿਆਰੀ ਗੁਰੂ ਸਵਾਰੀ ਸਾਧ ਸੰਗਤ ਜੀ, ਗੁਰੂ ਸਾਹਿਬ ਜੀ ਨੇ ਕਿਰਪਾ ਕੀਤੀ, ਵੱਡੇ ਭਾਗਾਂ ਵਾਲੇ ਆ। ਸਤਿਗੁਰੂ ਜੀ ਦੇ ਅੰਮ੍ਰਿਤ ਵੇਲੇ ਦਰਸ਼ਨ ਦੀਦਾਰ ਕਰਨਾ, ਸੰਗਤ ਵਿੱਚ ਹਾਜ਼ਰੀ ਭਰਨ ਦੇ ਸੁਭਾਗ ਪ੍ਰਾਪਤ ਹੋਏ। ਅੰਮ੍ਰਿਤ ਵੇਲੇ ਤੋਂ ਆਪ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ। ਸਤਿਗੁਰੂ ਕਿਰਪਾ ਕਰਨਾ। ਪਾਵਨ ਪਵਿੱਤਰ ਉਪਦੇਸ਼ ਜੋ ਗੁਰੂ ਸਾਹਿਬ ਜੀ ਨੇ ਬਖਸ਼ਿਸ਼ ਕੀਤੇ, ਸਤਿਗੁਰੂ ਜੀ ਦੇ ਪਾਵਨ ਅੰਗ 728 ਅੰਗ ਦੇ ਉੱਪਰ ਸੂਹੀ ਰਾਗ ਵਿੱਚ ਧੰਨ ਗੁਰੂ ਨਾਨਕ ਦੇਵ ਪਾਤਸ਼ਾਹ ਜੀ ਦੀ ਰਸਨਾ ਤੋਂ ਉਚਾਰਨ ਕੀਤੇ ਪਾਵਨ ਪਵਿੱਤਰ ਬਚਨ ਹਨ ਜੀ, ਜਿਸ ਵਿੱਚ ਮਹਾਰਾਜ ਸਾਹਿਬ ਜੀ ਨੇ ਅੰਤਸ਼ਕਰਨ ਰੂਪੀ, ਹਿਰਦੇ ਰੂਪੀ ਭਾਂਡੇ ਨੂੰ ਚੰਗੇ ਗੁਣਾਂ ਦੇ ਨਾਲ ਨਿਰਮਲ ਕਰਨ, ਪਵਿੱਤਰ ਕਰਨ ਦੀ ਬਾਤ ਕੀਤੀ ਹੈ।
ਮਹਾਰਾਜ ਸਾਹਿਬ ਕਿਰਪਾ ਕਰਦੇ ਹੈ ਕਿ ਭਾਈ ਸ਼ੁਭ ਗੁਣਾਂ ਦੇ ਧਾਰਨੀ ਹੋਵੋਗੇ ਤੇ ਹਿਰਦੇ ਰੂਪੀ ਬਰਤਨ ਜਿਹੜਾ ਇਹ ਪਵਿੱਤਰ ਹੋਵੇਗਾ। ਸ਼ੁਭ ਗੁਣ ਆਉਣਗੇ ਗੁਰੂ ਦੀ ਸ਼ਰਨ ਦੇ ਵਿੱਚ ਪੈਣ ਦੇ ਨਾਲ, ਗੁਰੂ ਸਾਹਿਬ ਜੀਆਂ ਦੇ ਉਪਦੇਸ਼ ਨੂੰ ਜੀਵਨ ਦੇ ਵਿੱਚ ਕਮਾਉਣ ਦੇ ਨਾਲ। ਮਹਾਰਾਜ ਕਹਿੰਦੇ ਜਿਹੜਾ ਅੰਤਸ਼ਕਰਨ ਹਿਰਦੇ ਰੂਪੀ ਭਾਂਡਾ ਪਵਿੱਤਰ ਹੋ ਜਾਂਦਾ ਹੈ ਤੇ ਮਹਾਰਾਜ ਸਾਹਿਬ ਦਇਆ ਕਰਦੇ ਉਹਦੇ ਵਿੱਚ ਨਾਮ ਰੂਪੀ ਪਦਾਰਥ ਟਿਕ ਜਾਂਦਾ ਹੈ। ਸੋ ਇਸ ਤਰ੍ਹਾਂ ਗੁਰੂ ਸਾਹਿਬ ਜੀ ਨੇ ਪਾਵਨ ਉਪਦੇਸ਼ ਜੋ ਆਪਾਂ ਜੀ ਨੂੰ ਆਪਾਂ ਨੂੰ ਬਖਸ਼ਿਸ਼ ਕੀਤਾ ਹੈ। ਅੱਜ ਬਾਲਾ ਪ੍ਰੀਤਮ ਸਤਿਗੁਰੂ ਧੰਨ ਧੰਨ ਸਾਹਿਬ ਸ੍ਰੀ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਜਿਨ੍ਹਾਂ ਦੇ ਬਾਬਤ ਸ੍ਰੀ ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਸਾਹਿਬ ਜੀ ਲਿਖਦੇ ਐ, ਜ਼ਿਕਰ ਕਰਦੇ ਗੁਰਬਾਣੀ ਵਿੱਚ, ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿਸ ਡਿਠੈ ਸਭ ਦੁੱਖ ਜਾਏ। ਜਿਨ੍ਹਾਂ ਦੇ ਦਰਸ਼ਨ ਕਰਨ ਦੇ ਨਾਲ ਹੀ, ਜਿਨ੍ਹਾਂ ਦਾ ਨਾਮ ਧਿਆਉਣ ਦੇ ਨਾਲ ਹੀ ਸਾਰੇ ਦੁੱਖਾਂ ਦਾ ਖਾਤਮਾ ਹੋ ਜਾਂਦਾ ਹੈ। ਐਸੇ ਸਤਿਗੁਰੂ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ, ਜਿਨ੍ਹਾਂ ਦਾ ਅੱਜ ਪਾਵਨ ਪਵਿੱਤਰ ਗੁਰਤਾ ਗੱਦੀ ਦਿਵਸ ਹੈ। ਸਤਿਗੁਰੂ ਜੀ ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਮਹਾਰਾਜ, ਇਹਨਾਂ ਦੇ ਇੱਕ ਵੱਡੇ ਭਾਈ ਵੀ ਸਨ ਜਿਨ੍ਹਾਂ ਦਾ ਨਾਮ ਬਾਬਾ ਰਾਮ ਰਾਏ ਕਰਕੇ ਇਤਿਹਾਸ ਵਿੱਚ ਆਉਂਦਾ ਹੈ। ਧੰਨ ਗੁਰੂ ਹਰਿਕ੍ਰਿਸ਼ਨ ਸਾਹਿਬ ਜੀ ਅਤੇ ਬਾਬਾ ਰਾਮ ਰਾਏ ਜੀ ਦੋਵੇਂ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਜੀ ਦੇ ਪੁੱਤਰ ਸਨ। ਕੀਰਤਪੁਰ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਗੁਰੂ ਹਰਿਰਾਏ ਸਾਹਿਬ ਜੀ ਨੇ ਜਿੱਥੇ ਆਪਣਾ ਤਕਰੀਬਨ ਸਾਰਾ ਜੀਵਨ ਬਤੀਤ ਕੀਤਾ। ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀਆਂ ਦੇ ਕੋਲ ਇੱਕ ਸਿੱਖ ਬੜੀ ਦੂਰੋਂ ਚੱਲ ਕੇ ਆਇਆ ਸੰਗਤ ਦੇ ਨਾਲ। ਬੜੀ ਦੂਰੋਂ ਸੰਗਤਾਂ ਦਾ ਜਥਾ ਚੱਲ ਕੇ ਆਇਆ। ਸੰਗਤਾਂ ਉੱਥੇ ਗੁਰੂ ਸਾਹਿਬ ਜੀ ਦੀਆਂ ਖੁਸ਼ੀਆਂ ਲੈਣ ਵਾਸਤੇ, ਸੇਵਾ ਸਿਮਰਨ ਭਾਉ ਭਗਤੀ ਦੀਆਂ ਦਾਤਾਂ ਲੈਣ ਵਾਸਤੇ ਰਹਿ ਰਹੀਆਂ। ਕੋਈ ਸੇਵਾ ਕਰਦਾ ਹੈ, ਕੋਈ ਸਿਮਰਨ ਦੇ ਵਿੱਚ ਲੱਗਾ ਹੋਇਆ ਹੈ। ਇਸ ਤਰ੍ਹਾਂ ਉਹ ਜਥਾ ਆਇਆ, ਉਹ ਸੰਗਤਾਂ ਉੱਥੇ ਰੁਕੀਆਂ, ਉਹ ਸਿੱਖ ਵੀ ਨਾਲ ਰੁਕਿਆ। ਇੱਕ ਦਿਨ ਉਸ ਸਿੱਖ ਨੇ ਧੰਨ ਗੁਰੂ ਹਰਿਕ੍ਰਿਸ਼ਨ, ਧੰਨ ਗੁਰੂ ਹਰਿਰਾਏ ਸਾਹਿਬ ਮਹਾਰਾਜ ਸਾਹਿਬ ਜੀਆਂ ਨੂੰ ਇਹ ਬਚਨ ਕੀਤਾ, ਮਹਾਰਾਜ ਸਾਹਿਬ, ਮੈਂ ਬਹੁਤ ਦੂਰੋਂ ਆਇਆ ਦਰਸ਼ਨ ਕਰਨ ਵਾਸਤੇ, ਮਹਾਰਾਜ ਸਾਹਿਬ ਜੀ, ਮੁੜ ਕੇ ਖੌਰੇ ਕਦੋਂ ਆਇਆ ਜਾਵੇ ਤੇ ਪਤਾ ਨਹੀਂ ਨਾ ਆਇਆ ਜਾਵੇ, ਕੋਈ ਪਤਾ ਨਹੀਂ। ਤੇ ਸਤਿਗੁਰੂ, ਮੇਰੀ ਇੱਕ ਇੱਛਾ ਹੈ ਕਿ ਮਹਾਰਾਜ ਮੈਨੂੰ ਇੰਨਾ ਪਤਾ ਲੱਗ ਜੇ ਕਿ ਤੁਸੀਂ ਇੱਕ ਨਾ ਇੱਕ ਦਿਨ ਸਰੀਰ ਤਿਆਗਣਾ। ਮਹਾਰਾਜ, ਤੁਹਾਡੇ ਦੋ ਸਾਹਿਬਜ਼ਾਦੇ ਹੈ, ਜੇ ਦੋਵਾਂ ਵੱਲ ਵੇਖੀਏ ਤੇ ਦੋਵੇਂ ਬੜੇ ਸੋਹਣੇ ਹੈ, ਦੋਵਾਂ ਦੇ ਵਿੱਚ ਗੁਣ ਵੀ ਇੱਕੋ ਜਿਹੇ ਹੀ ਹੈ, ਦੋਵੇਂ ਬਾਣੀ ਪੜ੍ਹਨ ਵਾਲੇ, ਦੋਵੇਂ ਸੇਵਾ ਕਰਨ ਵਾਲੇ, ਦੋਵੇਂ ਸਿਮਰਨ ਕਰਨ ਵਾਲੇ, ਦੋਵੇਂ ਸੰਗਤ ਵਿੱਚ ਵਿਚਰਦੇ ਐ, ਸੰਗਤ ਦੋਵਾਂ ਨੂੰ ਹੀ ਪਿਆਰ ਕਰਦੀ। ਸਤਿਗੁਰੂ ਜੇ ਆਪ ਜੀ ਮੇਰੀ ਭਾਵਨਾ ਨੂੰ ਸਮਝੋ, ਜੋ ਮਹਾਰਾਜ ਮੈਂ ਆਪ ਜੀ ਦੇ ਸਨਮੁਖ ਕਹਿਣਾ ਚਾਹੁੰਦਾ ਹਾਂ, ਮਹਾਰਾਜ ਜੀ ਮੈਨੂੰ ਪਤਾ ਲੱਗ ਜੇ ਕਿ ਅਗਲੇ ਗੁਰਤਾ ਗੱਦੀ ਦੇ ਮਾਲਕ ਕੌਣ ਹੋਣਗੇ ਤੇ ਮੈਂ ਉਹਨਾਂ ਦੇ ਦਰਸ਼ਨ ਵੀ ਹੁਣੇ ਕਰ ਜਾਵਾਂ ਗੁਰੂ ਕਰਕੇ, ਗੁਰੂ ਜਾਣ ਕੇ ਹਿਰਦੇ ਦੇ ਵਿੱਚ। ਧੰਨ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ ਵੀ ਇਹ ਵਿਸ਼ਾ ਸੰਗਤ ਦੇ ਵਿੱਚ ਜ਼ਾਹਰ ਕਰਨ ਵਾਲਾ ਨਹੀਂ ਭਾਈ ਸਿੱਖਾ। ਮਹਾਰਾਜ ਕਹਿੰਦੇ ਕੱਲ੍ਹ ਨੂੰ ਆਈਂ, ਕੱਲਾ ਆਵੀਂ, ਫੇਰ ਮਹਾਰਾਜ ਕਹਿੰਦੇ ਇਸ ਗੱਲ ਕਰਾਂਗੇ ਇਸ ਵਿਸ਼ੇ ਦੇ ਉੱਤੇ, ਫੇਰ ਵਿਚਾਰ ਕਰ ਲਵਾਂਗੇ। ਸੋ ਅਗਲਾ ਦਿਨ ਹੋਇਆ, ਉਹ ਸਿੱਖ ਦੇ ਮਨ ਵਿੱਚ ਖੁਸ਼ੀ ਕਿ ਮਹਾਰਾਜ ਸਾਹਿਬ ਵਿਚਾਰ ਕਰਨ ਵਾਸਤੇ ਮੰਨ ਗਏ, ਕੋਈ ਨਾ ਕੋਈ ਨਤੀਜਾ ਨਿਕਲੇਗਾ। ਅੰਮ੍ਰਿਤ ਵੇਲੇ ਉੱਠ ਕੇ ਇਸ਼ਨਾਨ ਪਾਣ ਕਰਕੇ, ਜਲ ਪਾਣੀ ਛਕ ਕੇ, ਬਾਣੀ ਪੜ੍ਹ ਕੇ ਸਤਿਗੁਰੂ ਜੀ ਦੀ ਸ਼ਰਨ ਦੇ ਵਿੱਚ ਉਹ ਸਿੱਖ ਆਇਆ। ਕਹਿੰਦਾ ਮਹਾਰਾਜ ਵੀ ਕੱਲ੍ਹ ਵਾਲੀ ਬੇਨਤੀ ਮੈਂ ਅੱਜ ਫਿਰ ਕਰਦਾ, ਤੁਹਾਡੀ ਕਿਰਪਾ ਹੋ ਜਾਏ ਤੇ। ਮਹਾਰਾਜ ਦੋਵੇਂ ਸਾਹਿਬਜ਼ਾਦਿਆਂ 'ਚ ਸਾਡੀ ਨਜ਼ਰ ਨਾਲ ਤੇ ਮਹਾਰਾਜ ਗੁਣ ਇੱਕੋ ਜਿਹੇ ਹੈ, ਕਮੀ ਦੋਵਾਂ ਵਿੱਚ ਨਹੀਂ, ਪਰ ਸਤਿਗੁਰੂ ਤੁਹਾਡੀ ਨਜ਼ਰ ਜਿਹੜੀ ਉਹ ਸਾਡੇ ਨਾਲੋਂ ਕਿਤੇ ਵੱਡੀ ਬਖਸ਼ਿਸ਼ ਵਾਲੀ ਹੈ। ਮਹਾਰਾਜ ਤੁਸੀਂ ਸਾਡੇ ਤੇ ਨਜ਼ਰ ਕਰਦੇ ਹੋ, ਸਾਨੂੰ ਵਡਿਆਈਆਂ ਮਿਲ ਜਾਂਦੀਆਂ, ਤੇ ਇਹ ਵਡਿਆਈਆਂ ਤੁਸੀਂ ਕਿਹਦੇ ਹਿੱਸੇ ਪਾਉਣੀਆਂ ਮਹਾਰਾਜ, ਇਹ ਕਿਰਪਾ ਕਰਕੇ ਜੇ ਸਮਝਾ ਦਿਓ ਤੇ ਪਾਤਸ਼ਾਹ ਮੇਰਾ ਇੱਥੇ ਆਉਣਾ ਸਫਲਾ ਹੋ ਜਾਏ। ਮਹਾਰਾਜ ਮੈਂ ਜਿਹੜੇ ਅਗਲੇ ਗੁਰੂ ਸਾਹਿਬ ਉਹਨਾਂ ਦੇ ਦੀਦਾਰ ਵੀ ਹੁਣੇ ਕਰ ਜਾਵਾਂ। ਧੰਨ ਗੁਰੂ ਹਰਿਰਾਏ ਸਾਹਿਬ ਪਾਤਸ਼ਾਹ ਮਹਾਰਾਜ ਕਹਿੰਦੇ ਭਾਈ ਸਿੱਖਾ, ਜੇ ਤੇਰੀ ਭਾਵਨਾ ਹੀ ਹੈ ਨਾ, ਜੇ ਤੇਰੀ ਇਹੀ ਇੱਛਾ ਹੈ, ਤੇ ਇਹ ਗੱਲ ਮਹਾਰਾਜ ਸਾਹਿਬ ਕਹਿੰਦੇ ਵੀ ਤੇਰੀ ਤੇ ਸਾਡੀ ਹੈ, ਹੋਰ ਕਿਸੇ ਨੂੰ ਇਸ ਗੱਲ ਦਾ ਪਤਾ ਨਹੀਂ ਲੱਗਣਾ ਚਾਹੀਦਾ। ਇਹ ਉਦੋਂ ਹੀ ਜ਼ਾਹਰ ਹੋਏਗੀ ਜਦੋਂ ਸਮਾਂ ਆਏਗਾ, ਉਦੋਂ ਪਹਿਲਾਂ ਨਹੀਂ। ਠੀਕ ਹੈ ਮਹਾਰਾਜ ਸਾਹਿਬ, ਤੁਹਾਡੇ ਚਰਨਾਂ 'ਚ ਪ੍ਰਣ ਕਰਦਾ ਵੀ ਤੁਹਾਡੇ ਤੋਂ ਤੇ ਮੇਰੇ ਤੋਂ ਬਿਨਾਂ ਇਹ ਗੱਲ ਦਾ ਕਿਸੇ ਹੋਰ ਅੱਗੇ ਜ਼ਿਕਰ ਨਹੀਂ ਹੋਏਗਾ।
ਧੰਨ ਗੁਰੂ ਹਰਿ ਰਾਏ ਸਾਹਿਬ ਪਾਤਸ਼ਾਹ ਕਹਿੰਦੇ ਦੋਵੇਂ ਸਾਹਿਬਜ਼ਾਦੇ ਬਾਣੀ ਪੜ੍ਹ ਰਹੇ ਹੋਣਗੇ, ਉਹਨਾਂ ਨੇ ਪੀੜ੍ਹੇ ਟਿਕਾਏ ਹੋਣਗੇ, ਪੀੜ੍ਹਿਆਂ ਦੇ ਉੱਤੇ ਪੋਥੀਆਂ ਪ੍ਰਕਾਸ਼ ਹੋਣਗੀਆਂ ਪਾਵਨ ਗੁਰਬਾਣੀ ਦੀਆਂ। ਦੋਵੇਂ ਬਾਣੀ ਪੜ੍ਹ ਰਹੇ ਹੋਣਗੇ, ਬੜੀ ਇਕਾਗਰਤਾ ਨਾਲ ਬੈਠੇ ਹੋਣਗੇ, ਬੜੇ ਚਿੱਤ ਲਾ ਕੇ ਬਾਣੀ ਪੜ੍ਹ ਰਹੇ ਹੋਣਗੇ। ਮਹਾਰਾਜ ਕਹਿੰਦੇ ਵੀ ਇੱਕ ਸੂਈ ਲੈ ਲਈਂ ਆਪਣੇ ਕੋਲ। ਮਹਾਰਾਜ ਕਹਿੰਦੇ ਦੋਵਾਂ ਸਾਹਿਬਜ਼ਾਦਿਆਂ ਕੋਲ ਵਾਰੀ-ਵਾਰੀ ਜਾਣਾ। ਇੱਕ ਤਾਂ ਜਿਹਦੇ ਕੋਲ ਬਹਿ ਕੇ ਬਾਣੀ ਸੁਣਨ ਦਾ ਆਨੰਦ ਆਇਆ, ਤੇ ਦੂਜਾ ਜਿਹਦੇ ਪਾਵੇ ਦੇ ਵਿੱਚ, ਜਿਹਦੇ ਪੀੜ੍ਹੇ ਦੇ ਵਿੱਚ ਤੂੰ ਸੂਈ ਖੁਭੋਵੇਂ ਤੇ ਸੂਈ ਐਂ ਖੁੱਭ ਜਾਏ ਵੀ ਜਿਵੇਂ ਮੋਮ ਦੇ ਵਿੱਚ ਸੂਈ ਪ੍ਰਵੇਸ਼ ਕਰਦੀ ਹੈ। ਮਹਾਰਾਜ ਕਹਿੰਦੇ ਸਮਝ ਜਾਇਓ ਕਿ ਉਹ ਗੁਰਤਾ ਗੱਦੀ ਦੇ ਮਾਲਕ ਹਨ। ਧੰਨ ਗੁਰੂ ਹਰਿ ਰਾਏ ਸਾਹਿਬ ਜੀ ਦਾ ਇਹ ਬਚਨ ਸੁਣ ਕੇ ਉਹ ਸਿੱਖ ਨੇ ਇੱਕ ਸੂਈ ਲਈ। ਬਾਬਾ ਰਾਮ ਰਾਏ ਜੀ, ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਵੱਖ-ਵੱਖ ਪੀੜ੍ਹਿਆਂ ਦੇ ਉੱਤੇ ਵੱਖ-ਵੱਖ ਪੋਥੀਆਂ ਪ੍ਰਕਾਸ਼ ਕੀਤੀਆਂ। ਦੂਰੀ ਤੇ ਬੈਠੇ ਐ, ਰਸਨਾ ਨਾਲ ਬਾਣੀ ਪੜ੍ਹ ਰਹੇ ਐ। ਪਹਿਲਾਂ ਉਹ ਸਿੱਖ ਜਾਂਦਾ ਹੈ ਬਾਬਾ ਰਾਮ ਰਾਏ ਦੇ ਕੋਲ। ਬਾਬਾ ਰਾਮ ਰਾਏ ਦੇ ਕੋਲ ਬਹਿ ਕੇ ਗੁਰਬਾਣੀ ਸਰਵਣ ਕਰਦੇ, ਆਨੰਦ ਤੇ ਆਉਂਦਾ ਹੈ, ਪਰ ਬਿਰਤੀ ਉਖੜਦੀ ਹੈ। ਫਿਰ ਸੂਈ ਮਾਰ ਕੇ ਵੇਖੀ ਪੀੜ੍ਹੇ ਦੇ ਵਿੱਚ, ਬੜਾ ਜ਼ੋਰ ਲਾਇਆ, ਪਰ ਕਾਠ ਦਾ, ਲੱਕੜ ਦਾ ਪੀੜ੍ਹਾ ਹੋਣ ਕਰਕੇ ਉਹਦੇ 'ਚ ਸੂਈ ਨੇ ਪ੍ਰਵੇਸ਼ ਨਹੀਂ ਕੀਤਾ। ਬਹੁਤ ਯਤਨ ਕੀਤਾ। ਮਨ ਦੇ ਵਿੱਚ ਤੇ ਉਦੋਂ ਹੀ ਥੋੜ੍ਹੀ ਦ੍ਰਿੜਤਾ ਆ ਗਈ ਵੀ ਹੁਣ ਆਹੀ ਇੱਕ ਪੀੜ੍ਹੇ ਦੇ ਵਿੱਚ ਪ੍ਰਵੇਸ਼ ਨਹੀਂ ਕੀਤਾ ਗੁਰੂ ਹਰਕ੍ਰਿਸ਼ਨ ਸਾਹਿਬ ਮਹਾਰਾਜ ਸਾਹਿਬ। ਫਿਰ ਉੱਠ ਕੇ ਸਤਿਗੁਰੂ ਜੀ ਦੇ ਕੋਲ ਆ ਗਏ, ਅੱਠਵੇਂ ਪਾਤਸ਼ਾਹ ਜੀ ਦੇ ਕੋਲ। ਬਾਣੀ ਪੜ੍ਹ ਰਹੇ ਸਤਿਗੁਰੂ ਰਸਨਾ ਤੋਂ, ਸਿੱਖ ਸੁਣਨ ਲੱਗਾ। ਉਹ ਬਾਣੀ ਦੇ ਰਸ ਦੇ ਵਿੱਚ ਹੀ ਐਸਾ ਲੀਨ ਹੋ ਗਿਆ ਕਿ ਕੇਰਾਂ ਤੇ ਚੇਤਾ ਹੀ ਭੁੱਲ ਗਿਆ ਕਿ ਪੀੜ੍ਹੇ ਦੇ ਵਿੱਚ ਸੂਈ ਵੀ ਮਾਰਨੀ ਹੈ। ਐਸਾ ਬਾਣੀ ਸੁਣਨ ਦਾ ਆਨੰਦ ਆਇਆ। ਇਸ ਪ੍ਰੇਮ ਨਾਲ ਗੁਰੂ ਹਰਕ੍ਰਿਸ਼ਨ ਸਾਹਿਬ ਬਾਣੀ ਪੜ੍ਹ ਰਹੇ। ਫਿਰ ਉਸ ਸਿੱਖ ਦੇ ਮਨ ਵਿੱਚ ਫੁਰਨਾ ਆਇਆ ਵੀ ਜਿਹੜਾ ਕਾਰਜ ਕਰਨਾ ਹੈ। ਉਹਨੇ ਸੂਈ ਫੜੀ, ਸੂਈ ਨੂੰ ਉਹਨੇ ਪੀੜ੍ਹੇ ਦੇ ਵਿੱਚ ਜਦੋਂ ਖੁਭਾਉਣ ਦਾ ਯਤਨ ਕੀਤਾ ਤੇ ਕਈ ਵਿਦਵਾਨ ਜਨ ਜ਼ਿਕਰ ਕਰਦੇ ਉਹ ਸੂਈ ਪੀੜ੍ਹੇ ਦੇ ਵਿੱਚ ਹੀ ਪ੍ਰਵੇਸ਼ ਕਰ ਗਈ ਵੀ ਇੰਨੀ ਨਹੀਂ ਹੋਇਆ ਵੀ ਬਾਹਰ ਕੱਢ ਲਵਾਂ। ਇੰਨਾ ਪੀੜ੍ਹਾ ਮੋਮ ਹੋ ਗਿਆ। ਤੇ ਗੁਰੂ ਹਰ ਰਾਏ ਸਾਹਿਬ ਪਾਤਸ਼ਾਹ ਜੀ ਦੇ ਬਚਨ ਸਨ ਕਿ ਸਮਝ ਲਿਓ ਵੀ ਜਿਹਦਾ ਬਾਣੀ ਪੜ੍ਹਨ ਦਾ ਹੀ ਪ੍ਰਭਾਵ ਐਸਾ ਹੈ ਕਿ ਉਹਦੀ ਰਸਨਾ ਤੋਂ ਬਾਣੀ ਸੁਣ ਕੇ ਕਾਠ ਵੀ ਮੋਮ ਹੋ ਗਈ। ਤੇ ਮਹਾਰਾਜ ਕਹਿੰਦੇ ਕਠੋਰ ਹਿਰਦੇ ਜਿਹਦੀ ਰਸਨਾ ਤੋਂ ਬਚਨ ਸੁਣ ਕੇ ਮੋਮ ਹੋ ਜਾਇਆ ਕਰਨਗੇ, ਉਹ ਗੁਰਤਾ ਗੱਦੀ ਦੇ ਮਾਲਕ ਹੋਣਗੇ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਦੇ ਬਾਬਤ ਮਹਾਰਾਜ ਨੇ ਇੱਕ ਸਿੱਖ ਨੂੰ ਉਦੋਂ ਹੀ ਗਿਆਨ ਦੇ ਦਿੱਤਾ ਸੀ ਕਿ ਆਉਣ ਵਾਲੇ ਸਮੇਂ 'ਚ ਗੁਰਤਾ ਗੱਦੀ ਦੇ ਮਾਲਕ ਗੁਰੂ ਹਰਕ੍ਰਿਸ਼ਨ ਸਾਹਿਬ ਬਣਨਗੇ। ਬਾਅਦ ਵਿੱਚ ਸਮਾਂ ਚਾਲੇ ਚੱਲਦਾ ਗਿਆ ਆਪਣੀ। ਔਰੰਗਜ਼ੇਬ ਬਾਦਸ਼ਾਹ ਨੇ ਇਹ ਆਖਿਆ ਕਿ ਗੁਰੂ ਹਰਰਾਏ ਸਾਹਿਬ ਸਾਨੂੰ ਮਿਲਣ ਵਾਸਤੇ ਆਉਣ ਦਿੱਲੀ ਦੀ ਧਰਤੀ ਤੇ। ਪਰ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੂੰ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਸਾਹਿਬ ਜੀ ਦੇ ਬਚਨ ਸਨ ਕਿ ਇਹਨਾਂ ਦੇ ਨਾਲ ਕੋਈ ਸਾਂਝ ਨਹੀਂ ਰੱਖਣੀ, ਜੇ ਇਹ ਬੁਲਾਉਣ ਤੇ ਨਹੀਂ ਜਾਣਾ, ਇਹਨਾਂ ਦੇ ਮੱਥੇ ਨਹੀਂ ਲੱਗਣਾ ਔਰੰਗਜ਼ੇਬ ਬਾਦਸ਼ਾਹ ਦੇ। ਨਾ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ, ਨਾ ਗੁਰੂ ਹਰਰਾਏ ਸਾਹਿਬ, ਨਾ ਗੁਰੂ ਹਰਕ੍ਰਿਸ਼ਨ ਸਾਹਿਬ, ਨਾ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਮਹਾਰਾਜ। ਇਹ ਧੰਨ ਗੁਰੂ ਹਰਰਾਏ ਸਾਹਿਬ ਮਹਾਰਾਜ ਸਾਹਿਬ ਤੋਂ ਲੈ ਕੇ ਔਰੰਗਜ਼ੇਬ ਦਾ ਰਾਜ ਭਾਗ ਸ਼ੁਰੂ ਹੋ ਜਾਂਦਾ ਹੈ। ਧੰਨ ਗੁਰੂ ਹਰਗੋਬਿੰਦ ਸਾਹਿਬ ਜੀ ਦੇ ਸਮੇਂ ਸ਼ਾਹਜਹਾਂ ਬਾਦਸ਼ਾਹ ਹੁੰਦਾ ਹੈ। ਪਰ ਮਹਾਰਾਜ ਨੇ ਆਖਿਆ ਤਖਤ ਤੇ ਕੋਈ ਵੀ ਬੈਠੇ ਇਹਨਾਂ ਦੇ ਤੇ, ਇਹ ਹੁਣ ਕੂੜ ਦਾ ਪ੍ਰਚਾਰ ਕਰਨ ਵਾਲੇ ਨੇ, ਝੂਠੇ ਨੇ, ਇਹਨਾਂ ਨਾਲ ਸਾਂਝ ਨਹੀਂ ਰੱਖਣੀ। ਗੁਰੂ ਤੇਗ ਬਹਾਦਰ ਸਾਹਿਬ ਔਰੰਗਜ਼ੇਬ ਦੇ ਮੱਥੇ ਤਾਂ ਲੱਗੇ ਕਿਉਂਕਿ ਸਤਿਗੁਰੂ ਉੱਥੇ ਉਹਨੂੰ ਮਿਲਣ ਵਾਸਤੇ ਨਹੀਂ ਗਏ ਸੀ। ਮਹਾਰਾਜ ਸਾਹਿਬ ਉੱਥੇ ਸ਼ਰਨ ਆਇਆਂ ਦੀ ਰੱਖਿਆ ਕਰਨ ਵਾਸਤੇ ਗਏ ਸੀ, ਲਾਜ ਪਾਲਣ ਵਾਸਤੇ ਗਏ ਸੀ ਮਹਾਰਾਜ, ਜਿਨ੍ਹਾਂ ਨੇ ਸਤਿਗੁਰਾਂ ਦਾ ਪੱਲਾ ਪਕੜਿਆ ਸੀ, ਜਿਨ੍ਹਾਂ ਦੀ ਬਾਂਹ ਮਹਾਰਾਜ ਸਾਹਿਬ ਜੀ ਨੇ ਫੜੀ ਸੀ। ਤੇ ਔਰੰਗਜ਼ੇਬ ਬਾਦਸ਼ਾਹ ਨੇ ਗੁਰੂ ਹਰਰਾਏ ਸਾਹਿਬ ਨੂੰ ਬੁਲਾਇਆ, ਪਰ ਮਹਾਰਾਜ ਨੇ ਕੋਰੀ ਨਾ ਕਰ ਦਿੱਤੀ। ਸਤਿਗੁਰੂ ਜੀ ਨੇ ਆਖਿਆ ਵੀ ਭਾਈ ਸਿੱਖੋ, ਕੋਈ ਸਿੱਖ ਜਾਣਾ ਚਾਹੁੰਦਾ ਹੋਵੇ ਤੇ ਬੇਸ਼ੱਕ ਚਲਿਆ ਜਾਏ ਬਾਦਸ਼ਾਹ ਦੇ ਕੋਲੇ, ਤਾਕਤ ਉਹੀ ਵਰਤੇਗੀ। ਮਹਾਰਾਜ ਨੇ ਆਖਿਆ ਕਿਸੇ ਦਾ ਡਰ ਭਉ ਹਿਰਦੇ 'ਚ ਲੈ ਕੇ ਨਾ ਜਾਇਓ। ਮਹਾਰਾਜ ਸਾਹਿਬ ਜੀ ਨੇ ਜਦੋਂ ਕੋਈ ਫਿਰ ਨਾ ਉੱਠਿਆ, ਸਤਿਗੁਰੂ ਜੀ ਨੇ ਬਾਬਾ ਰਾਮ ਰਾਏ ਨੂੰ ਭੇਜਿਆ। 72 ਮਹਾਰਾਜ ਸਾਹਿਬ ਜੀ ਨੇ, ਇਤਿਹਾਸਕਾਰ ਕਹਿੰਦੇ ਵੀ ਮਹਾਰਾਜ ਨੇ ਇਹਨਾਂ ਨੂੰ 72 ਕਲਾਂ ਦਿੱਤੀਆਂ। ਤੇ ਮਹਾਰਾਜ ਨੇ ਆਖਿਆ ਵੀ ਡਰ ਨਹੀਂ ਮੰਨਣਾ ਔਰੰਗਜ਼ੇਬ ਬਾਦਸ਼ਾਹ ਦਾ ਹਿਰਦੇ ਦੇ ਵਿੱਚ, ਉਹਨਾਂ ਦਾ ਖੌਫ ਖਾ ਕੇ ਕੋਈ ਇਹੋ ਜਿਹਾ ਕੰਮ ਨਹੀਂ ਕਰਨਾ ਜਿਹੜਾ ਗੁਰੂ ਘਰ ਦੇ ਉਲਟ ਹੋਵੇ, ਜਿਹੜਾ ਗੁਰਮਤ ਦੇ ਉਲਟ ਹੋਵੇ। ਗੁਰੂ ਦੇ ਭੈ ਵਿੱਚ ਰਹਿਣਾ ਏ, ਐਵੇਂ ਬਾਦਸ਼ਾਹ ਦੀ ਚਾਕਰੀ ਨਹੀਂ ਕਰਨੀ। ਇਹ ਗੱਲ ਗੁਰੂ ਹਰਰਾਏ ਸਾਹਿਬ ਜੀ ਨੇ ਕਹਿ ਕੇ ਘੱਲੀ ਸੀ ਬਾਬਾ ਰਾਮ ਰਾਏ ਨੂੰ, ਕਿਉਂਕਿ ਤੁਹਾਡੇ ਮੂੰਹ ਤੋਂ ਰਸਨਾ ਤੋਂ ਨਿਕਲਿਆ ਬਚਨ ਸੱਚ ਹੋਵੇਗਾ ਜੋ ਕਹੋਗੇ, ਇਸ ਕਰਕੇ ਕੁਝ ਐਸਾ ਨਾ ਕਰਿਓ ਜਿਹੜਾ ਗੁਰਮਤ ਦੇ ਉਲਟ ਹੋਵੇ। ਬਾਬਾ ਰਾਮ ਰਾਏ ਔਰੰਗਜ਼ੇਬ ਬਾਦਸ਼ਾਹ ਨੂੰ ਮਿਲਿਆ। ਬਹੁਤ ਉੱਥੇ ਬਾਬਾ ਰਾਮ ਰਾਏ ਨੇ ਕਰਾਮਾਤਾਂ ਵਿਖਾਈਆਂ ਜੋ ਕੁਝ ਗੁਰਮਤ ਦੇ ਉਲਟ ਸੀ।
ਕਰਾਮਾਤ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਵਿੱਚ ਵਰਤਦੀ ਰਹੀ ਹੈ, ਵਰਤ ਰਹੀ ਹੈ ਤੇ ਵਰਤਦੀ ਰਹੇਗੀ। ਇਹ ਨਹੀਂ ਆਪਾਂ ਮੁਨਕਰ ਹੋ ਸਕਦੇ ਕਿ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਵਿੱਚ ਕਰਾਮਾਤਾਂ ਨਹੀਂ। ਸਿਰ ਤਲੀ ਤੇ ਰੱਖ ਲੈਣਾ ਕਰਾਮਾਤ ਤੋਂ ਘੱਟ ਨਹੀਂ ਹੈ। ਦੋ ਫਾੜ ਹੋ ਜਾਣੇ ਸਰੀਰ ਦੇ, ਗੁਰਬਾਣੀ ਦੀ ਆਵਾਜ਼ ਆਈ ਜਾਣੀ, ਇਹ ਕੋਈ ਕਰਾਮਾਤ ਤੋਂ ਘੱਟ ਨਹੀਂ ਹੈ। ਕਰਾਮਾਤ ਹੈ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਵਿੱਚ, ਪਰ ਕਿਸੇ ਦੁਨਿਆਵੀ ਰਾਜੇ ਦੀ ਖੁਸ਼ਾਮਦੀ ਵਾਸਤੇ ਮਹਾਰਾਜ ਨੇ ਕਦੇ ਕੋਈ ਕਰਾਮਾਤ ਨਹੀਂ ਵਿਖਾਈ। ਕਰਾਮਾਤਾਂ ਵਰਤੀਆਂ ਪੰਥ ਦੀ, ਧਰਮ ਦੀ, ਸੱਚ ਦੀ, ਹੱਕ ਦੀ ਗੱਲ ਕਰਨ ਲੱਗਿਆਂ, ਧਰਮ ਦੇ ਰਾਹ ਤੇ ਚੱਲਦਿਆਂ। ਕਿਸੇ ਦੀ ਖੁਸ਼ਾਮਦੀ ਵਾਸਤੇ ਕਰਾਮਾਤਾਂ ਨਹੀਂ ਵਿਖਾਈਆਂ ਮਹਾਰਾਜ ਨੇ। ਭਾਵੇਂ ਗੁਰੂ ਗੋਬਿੰਦ ਸਿੰਘ ਨੂੰ ਬਹਾਦਰ ਸ਼ਾਹ ਦੇ ਦਰਬਾਰ ਦੇ ਵਿੱਚ ਕਾਜੀ ਬਥੇਰਾ ਕਹਿੰਦਾ ਰਿਹਾ, ਕਰਾਮਾਤ ਵਿਖਾਓ। ਮਹਾਰਾਜ ਨੇ ਆਖਿਆ, ਬੇਮਿਆਨ ਕਰਕੇ ਤਲਵਾਰ। ਮਹਾਰਾਜ ਕਹਿੰਦੇ, ਸਭ ਤੋਂ ਵੱਡੀ ਕਰਾਮਾਤ ਇਹ ਹੈ, ਜਿੱਥੇ ਇਹ ਚੱਲ ਪੈਂਦੀ, ਵੱਡੀਆਂ ਵੱਡੀਆਂ ਜੰਗਾਂ ਦੇ ਮੂੰਹ ਮੁੜ ਜਾਂਦੇ ਆ। ਮਹਾਰਾਜ ਨੇ ਕਿਸੇ ਦੀ ਖੁਸ਼ਾਮਦ ਨਹੀਂ ਕੀਤੀ, ਚਾਕਰੀ ਨਹੀਂ ਕੀਤੀ ਕਿਸੇ ਦੀ। ਗੁਰੂ ਹਰਰਾਏ ਸਾਹਿਬ ਜੀ ਦੇ ਬਚਨ ਸਨ, ਜੋ ਕਹੋਗੇ ਪ੍ਰਤੱਖ ਹੋ ਜਾਏਗਾ, ਸੱਚ ਹੋ ਜਾਏਗਾ। ਪਰ ਬਾਬਾ ਰਾਮ ਰਾਏ ਨੇ ਕਰਾਮਾਤਾਂ ਵਿਖਾਈਆਂ ਬਾਦਸ਼ਾਹ ਦੀਆਂ ਖੁਸ਼ੀਆਂ ਲੈਣ ਵਾਸਤੇ। ਕਦੇ ਬਾਦਸ਼ਾਹ ਨੂੰ ਕੰਗਣ ਲੱਭ ਦੇਣਾ, ਕਦੇ ਬੱਕਰਾ ਹੱਡੀਆਂ ਇਕੱਠੀਆਂ ਕਰਕੇ ਜਿਉਂਦਾ ਕਰ ਦੇਣਾ, ਕਦੇ ਕੁਝ ਕਰਨਾ। 72 ਕਰਾਮਾਤਾਂ ਜਿਹੜੀਆਂ ਇਤਿਹਾਸਕਾਰਾਂ ਨੇ ਜ਼ਿਕਰ ਕੀਤਾ। ਕਈ ਕਰਾਮਾਤਾਂ ਉੱਥੇ ਵਿਖਾਈਆਂ, ਜਿਹੜਾ ਗੁਰਮਤਿ ਦੇ ਉਲਟ ਹੋਇਆ ਸਭ ਕੁਝ। ਸਭ ਤੋਂ ਵੱਡੀ ਗੱਲ ਤਾਂ ਉੱਥੇ ਇਹ ਹੋ ਗਈ, ਜਦੋਂ ਕਾਜ਼ੀਆਂ ਨੇ, ਮਲਾਣਿਆਂ ਨੇ ਵੇਖਿਆ ਕਿ ਰਾਮ ਰਾਏ ਦਾ ਪ੍ਰੇਮ ਔਰੰਗਜ਼ੇਬ ਨਾਲ ਵਧਦਾ ਜਾਂਦਾ, ਔਰੰਗਜ਼ੇਬ ਬੜਾ ਸਤਿਕਾਰ ਦਿੰਦਾ, ਕੋਈ ਖੇਡ ਖੇਡੀਏ। ਇਹਨਾਂ ਗੁਰਬਾਣੀ ਦੇ ਵਿੱਚੋਂ ਇੱਕ ਪੰਕਤੀ ਲੱਭੀ। ਪੰਕਤੀ ਲੱਭੀ, "ਮਿੱਟੀ ਮੁਸਲਮਾਨ ਕੀ ਪੇੜੈ ਪਈ ਘੁਮਿਆਰ, ਘੜ ਭਾਂਡੇ ਇੱਟਾਂ ਕੀਆਂ ਜਲਦੀ ਕਰੇ ਪੁਕਾਰ।" ਉਹਨਾਂ ਆਖਿਆ, ਬਾਦਸ਼ਾਹ, ਰਾਮ ਰਾਏ ਦੇ ਕੋਲੋਂ ਆਹ ਪੰਕਤੀ ਦੇ ਅਰਥ ਪੁੱਛੀਂ, ਅਰਥ ਕੀ ਹੈ? ਜਦੋਂ ਗੱਲ ਆਈ ਅਰਥਾਂ ਦੀ, ਬਾਬਾ ਰਾਮ ਰਾਏ ਮਨ ਵਿੱਚ ਡਰ ਗਿਆ ਵੀ ਜੇ ਮੈਂ ਇੱਥੇ ਇਹ ਜ਼ਿਕਰ ਕੀਤਾ ਕਿ ਮੁਸਲਮਾਨ ਦੀ ਕਬਰ ਦੀ ਮਿੱਟੀ ਘੁਮਿਆਰ ਦੇ ਇਹ ਵੇਲਣੇ ਦੇ ਵਿੱਚ, ਪੇੜੇ ਦੇ ਵਿੱਚ ਪੈ ਗਈ, ਜਦੋਂ ਫਿਰ ਉਹਨੇ ਉਹ ਭਾਂਡਾ ਘੜਿਆ ਤੇ ਉਹਨੂੰ ਅੱਗ ਦੇ ਉੱਤੇ ਤਪਾਇਆ ਪਕਾਉਣ ਵਾਸਤੇ, ਉਹ ਸੜਦੀ ਪੁਕਾਰਾਂ ਕਰਦੀ ਹੈ, ਕਿਤੇ ਔਰੰਗਜ਼ੇਬ ਗੁੱਸੇ ਨਾ ਹੋ ਜਾਏ, ਕਿਤੇ ਕੋਈ ਸਜ਼ਾ ਹੀ ਨਾ ਸੁਣਾ ਦੇਵੇ, ਕਿਤੇ ਉਲਟ ਹੀ ਨਾ ਚੱਲ ਪਏ, ਸਾਰੀ ਕੀਤੀ ਖੁਸ਼ਾਮਦ ਮਿੱਟੀ ਨਾ ਹੋ ਜਾਏ। ਬਾਬਾ ਰਾਮ ਰਾਏ ਨੇ ਗੁਰੂ ਨਾਨਕ ਦੇਵ ਸਾਹਿਬ ਦੇ ਘਰ ਦਾ ਸਿਧਾਂਤ ਭੁਲਾ ਦਿੱਤਾ, ਜੋ ਗੁਰੂ ਹਰਰਾਏ ਸਾਹਿਬ ਜੀ ਨੇ ਉਚੇਚਾ ਕਹਿ ਕੇ ਘੱਲਿਆ ਸੀ ਕਿ ਉਹ ਨਾ ਕਰਿਆ ਜੇ ਕੰਮ ਜਿਹੜਾ ਗੁਰਮਤਿ ਦੇ, ਗੁਰੂ ਘਰ ਦੇ ਉਲਟ ਹੋਵੇ। ਇਹਨਾਂ ਆਖਿਆ ਕਿ ਬਾਦਸ਼ਾਹ, ਇਹ ਲਿਖਣ ਵਾਲੇ ਲਿਖਾਰੀ ਨੂੰ ਭੁਲੇਖਾ ਲੱਗ ਗਿਆ ਹੋਵੇਗਾ। ਇੱਥੇ ਗੁਰੂ ਸਾਹਿਬ ਨੇ ਤਾਂ ਆਖਿਆ, "ਮਿੱਟੀ ਬੇਈਮਾਨ ਕੀ ਪੇੜੈ ਪਈ ਘੁਮਿਆਰ।"
ਮੁਸਲਮਾਨ ਦੀ ਥਾਂ ਤੇ ਬੇਈਮਾਨ ਲਫ਼ਜ਼ ਵਰਤ ਦਿੱਤਾ। ਧੰਨ ਸਾਹਿਬ ਸ੍ਰੀ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਤੱਕ ਇਹ ਖਬਰ ਪਹੁੰਚੀ ਕਿ ਇਹ ਕੁਝ ਉੱਥੇ ਹੋਇਆ ਜੀ, ਬਾਬਾ ਰਾਮ ਰਾਏ ਨੇ ਆਹ ਕੰਮ ਕੀਤਾ। ਤੇ ਧੰਨ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਉਦੋਂ ਬਚਨ ਕੀਤਾ। ਮਹਾਰਾਜ ਨੇ ਆਖਿਆ, ਜਿਹੜਾ ਗੁਰੂ ਦੀ ਗੁਰਬਾਣੀ ਦਾ, ਗੁਰੂ ਨਾਨਕ ਦੇਵ ਸਾਹਿਬ ਦੀ ਗੁਰੂ ਘਰ ਦੀ ਪਾਵਨ ਬਾਣੀ ਦਾ ਜਿਹੜੀ ਧੁਰ ਕੀ ਆਈ ਹੈ, ਉਹਦਾ ਸਤਿਕਾਰ ਨਹੀਂ ਬਰਕਰਾਰ ਰੱਖ ਸਕਦਾ, ਉਹਦਾ ਅਦਬ ਨਹੀਂ ਕਰ ਸਕਦਾ। ਮਹਾਰਾਜ ਨੇ ਆਖਿਆ, ਉਹ ਭਾਵੇਂ ਸਾਡਾ ਪੁੱਤ ਕਿਉਂ ਨਾ ਹੋਵੇ, ਮਹਾਰਾਜ ਕਹਿੰਦੇ ਉਹਦੇ ਸਾਡੇ ਨਾਲ ਕੋਈ ਸਾਂਝ ਨਹੀਂ। ਅੱਜ ਤੋਂ ਹਰ ਰਾਏ ਸਾਡਾ ਪੁੱਤ ਨਹੀਂ ਤੇ ਅਸੀਂ ਇਹਦੇ ਪਿਤਾ ਨਹੀਂ। ਰਾਮ ਰਾਏ, ਅੱਜ ਤੋਂ ਰਾਮ ਰਾਏ ਸਾਡਾ ਪੁੱਤ ਨਹੀਂ ਤੇ ਅਸੀਂ ਇਹਦਾ ਪਿਤਾ ਨਹੀਂ। ਜਿਹੜਾ ਇਹਦੇ ਨਾਲ ਸਾਂਝ ਰੱਖੇਗਾ, ਉਹ ਸਾਡਾ ਸਿੱਖ ਨਹੀਂ। ਇਹ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਜੀ ਨੇ ਬਚਨ ਕੀਤੇ ਸੀ ਕਿ ਸਿੱਖੋ, ਜਿਨ ਭੈ ਅਦਬ ਨਾ ਬਾਣੀ ਧਾਰਾ, ਸੋ ਸਿੱਖ ਜਾਣੋ ਨਹੀਂ ਹਮਾਰਾ। ਜਿਹੜਾ ਗੁਰਬਾਣੀ ਦਾ ਅਦਬ ਨਹੀਂ ਕਰ ਸਕਦਾ, ਸਤਿਕਾਰ ਨਹੀਂ ਕਰ ਸਕਦਾ, ਉਹ ਸਾਡਾ ਸਿੱਖ ਨਹੀਂ। ਤੇ ਅੱਜ ਗੁਰਬਾਣੀ ਨੂੰ ਵਰਕਾ ਵਰਕਾ ਕਰਨ ਵਾਲਿਆਂ ਨੂੰ ਅਸੀਂ ਚੌਧਰਾਂ ਦਿੱਤੀ ਬੈਠੇ ਹਾਂ। ਗੱਲ ਦਿਲ 'ਚ ਲੈ ਕੇ ਚੱਲਿਆ ਜੇ ਸਦਾ ਵਾਸਤੇ। ਅੱਜ ਗੁਰਬਾਣੀ ਨੂੰ ਗਲੀਆਂ ਨਾਲਿਆਂ ਦੇ ਵਿੱਚ ਬੇਅਦਬੀ ਕਰਨ ਵਾਲੇ ਕੋਈ ਹੋਵੇ, ਕੋਈ ਇੱਕ ਨਹੀਂ, ਬਹੁਤ ਨੇ, ਹਰ ਚਿਹਰਾ ਹੀ ਐਸਾ। ਅੱਜ ਅਸੀਂ ਉਹਨਾਂ ਨੂੰ ਕਿੱਡੀਆਂ ਕਿੱਡੀਆਂ ਮਰਤਬੇ ਦੇਈ ਬੈਠੇ ਵੀ ਇਹਨਾਂ ਵਰਗਾ ਤੇ ਹੈ ਹੀ ਕੋਈ ਨਹੀਂ। ਇਹ ਗੱਲ ਹਿਰਦੇ 'ਚ ਸਦਾ ਵਾਸਤੇ ਲੈ ਕੇ ਚੱਲਣੀ ਹੈ। ਗੁਰੂ ਹਰਰਾਏ ਸਾਹਿਬ ਨੇ ਆਖਿਆ, ਜਿਨ ਭੈ ਅਦਬ ਨਾ ਬਾਣੀ ਧਾਰਾ, ਸੋ ਸਿੱਖ ਜਾਣੋ ਨਹੀਂ ਹਮਾਰਾ। ਜਿਹੜਾ ਗੁਰਬਾਣੀ ਦਾ ਅਦਬ ਨਹੀਂ ਕਰ ਸਕਦਾ, ਸਤਿਕਾਰ ਨਹੀਂ ਕਰ ਸਕਦਾ, ਉਹ ਸਾਡਾ ਸਿੱਖ ਨਹੀਂ ਹੈ। ਗੁਰਬਾਣੀ ਦਾ ਅਦਬ ਸਾਡੇ ਲਈ ਸਭ ਤੋਂ ਵੱਡਾ ਹੈ। ਇਸੇ ਗੁਰਬਾਣੀ ਦੇ ਅਦਬ ਨੂੰ ਹੀ ਮੁੱਖ ਰੱਖਦਿਆਂ ਕਈ ਸ਼ਹਾਦਤਾਂ ਹੋਈਆਂ, ਕਈ ਸ਼ਹਾਦਤਾਂ ਜਿਨ੍ਹਾਂ ਦੀ ਗਿਣਤੀ ਕੋਈ ਨਹੀਂ। ਗੁਰੂ ਕਿਰਪਾ ਕਰੇ, ਜਦੋਂ ਇਹ ਕੁਝ ਵਾਪਰਿਆ, ਧੰਨ ਗੁਰੂ ਹਰਰਾਏ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਜੀ ਨੇ ਬਚਨ ਕੀਤਾ, ਕੋਈ ਸਾਂਝ ਨਹੀਂ ਸਾਡੀ। ਫਿਰ ਬਾਬਾ ਰਾਮ ਰਾਏ ਆਉਂਦਾ ਵੀ ਹੈ, ਕੀਰਤਪੁਰ ਸਾਹਿਬ ਤੋਂ ਅਜੇ 2 ਕੁ ਕੋਹ ਦੀ ਦੂਰੀ ਤੇ ਹੁੰਦਾ ਹੈ। ਤੇ ਧੰਨ ਗੁਰੂ ਹਰਰਾਏ ਸਾਹਿਬ ਬਚਨ ਕਰ ਦਿੰਦੇ ਕਿ ਜਾਓ, ਜਾ ਕੇ ਰਾਮ ਰਾਏ ਨੂੰ ਕਹਿ ਦਿਓ, ਜਿੱਧਰ ਇਹਦਾ ਮੂੰਹ ਤੇ ਉੱਧਰ ਚਲਿਆ ਜਾਵੇ, ਗੁਰੂ ਘਰ ਆਉਣ ਦੀ ਲੋੜ ਨਹੀਂ ਇਹਨੂੰ। ਬਾਬਾ ਰਾਮ ਰਾਏ ਦਾ ਮੂੰਹ ਉਦੋਂ ਲਾਹੌਰ ਵੱਲ ਸੀ ਤੇ ਲਾਹੌਰ ਚਲਿਆ ਗਿਆ। ਮਹਾਰਾਜ ਨੇ ਲਾਹੌਰ ਸੁਨੇਹਾ ਭੇਜ ਦਿੱਤਾ, ਰਾਮ ਰਾਏ ਆਉਂਦਾ ਹੈ, ਸਾਡਾ ਪੁੱਤ ਮੰਨ ਕੇ ਕਿਤੇ ਇਹਦੀ ਸੇਵਾ ਨਾ ਕਰ ਲਿਆ ਜੇ, ਸਾਡਾ ਇਹਦੇ ਨਾਲ ਨਾਤਾ ਕੋਈ ਨਹੀਂ। ਤੇ ਜਿਹੜਾ ਇਹਦੇ ਨਾਲ ਨਾਤਾ ਰੱਖੇਗਾ, ਉਹਦੇ ਨਾਲ ਵੀ ਕੋਈ ਨਾਤਾ ਨਹੀਂ। ਇਹ ਮਹਾਰਾਜ ਸਾਹਿਬ ਜੀ ਨੇ ਐਡਾ ਵੱਡਾ ਸਿਧਾਂਤ ਦਰਸਾਇਆ ਕਿ ਗੁਰਬਾਣੀ ਦਾ ਸਤਿਕਾਰ ਕਿੱਡਾ ਮਾਇਨੇ ਰੱਖਦਾ ਹੈ। ਭਾਵੇਂ ਸਤਿਗੁਰੂ ਜੀ ਦੇ ਉਹ ਪੁੱਤ ਹੀ ਸਨ, ਪਰ ਮਹਾਰਾਜ ਨੇ ਆਖਿਆ, ਨਹੀਂ, ਗੁਰਬਾਣੀ, ਗੁਰ ਸਿਧਾਂਤ, ਗੁਰਮਤਿ ਤੋਂ ਉੱਤੇ ਕੁਝ ਵੀ ਨਹੀਂ। ਫਿਰ ਸਮਾਂ ਬਤੀਤ ਹੋਇਆ, ਸਮਾਂ ਆ ਗਿਆ ਜੀ 8 ਕੱਤਕ ਤੇ 1661 ਈਸਵੀ, 1718 ਬਿਕਰਮੀ ਸੰਮਤ, ਜਿਸ ਦਿਨ ਫਿਰ ਮਹਾਰਾਜ ਸਾਹਿਬ ਜੀ ਨੇ ਭਰੇ ਸੰਗਤ ਦੇ ਇਕੱਠ ਦੇ ਵਿੱਚ ਸੰਗਤਾਂ ਦੇ ਸਨਮੁਖ 5 ਪੈਸੇ ਨਾਰੀਅਲ ਭੇਟ ਕਰਕੇ, ਪਰਕਰਮਾ ਕਰਕੇ ਅਤੇ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਨਮਸਕਾਰ ਕਰਕੇ ਗੁਰੂ ਹਰਰਾਏ ਸਾਹਿਬ ਜੀਆਂ ਨੇ ਗੁਰਤਾ ਗੱਦੀ ਜਿਹੜੀ ਗੁਰੂ ਹਰਕ੍ਰਿਸ਼ਨ ਸਾਹਿਬ ਜੀ ਨੂੰ ਦੇ ਦਿੱਤੀ। ਕਵੀਰਾਜ ਭਾਈ ਸੰਤੋਖ ਸਿੰਘ ਕਹਿੰਦੇ, 5 ਸਾਲ 2 ਮਹੀਨੇ ਤੇ 16 ਦਿਨ ਦੀ ਉਮਰ ਦੇ ਵਿੱਚ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਮਹਾਰਾਜ ਸਾਹਿਬ ਬਾਲਾ ਪ੍ਰੀਤਮ ਗੁਰਤਾ ਗੱਦੀ ਦੇ ਉੱਤੇ ਸੁਭਾਏਮਾਨ ਹੁੰਦੇ ਹੈ। ਸਤਿਗੁਰੂ ਜੀ ਦੀ ਆਰਜ਼ੂ ਭਾਵੇਂ ਛੋਟੀ ਸੀ, ਪਰ ਕਰਾਮਾਤਾਂ ਤੇ ਉਹੀਓ ਸਨ ਨਾ। ਜੁਗਤ ਓਹਾ, ਮਹਾਰਾਜ ਸਾਹਿਬ ਜੀ ਦੀ ਜਿਹੜੀ ਜੁਗਤੀ ਵਰਤਦੀ ਆ ਰਹੀ ਸੀ, ਜੋਤ ਓਹਾ ਜੁਗਤ ਸਾਏ ਸਹਿ ਕਾਇਆ ਫੇਰ ਪਲਟੀਐ। ਉਹੀ ਜੋਤ, ਉਹੀ ਜੁਗਤੀ ਸੰਸਾਰ ਨੂੰ ਤਾਰਨ ਦੀ, ਉਹੀ ਗੁਰੂ ਸਾਹਿਬ ਜੀ ਸਨ, ਬਸ ਕਾਇਆ ਹੀ ਪਲਟੀ ਸੀ। ਧੰਨ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਮਹਾਰਾਜ ਗੁਰਤਾ ਗੱਦੀ ਤੇ ਸੁਭਾਏਮਾਨ ਹੋਏ। ਫਿਰ ਮਹਾਰਾਜ ਸਾਹਿਬ ਜੀਆਂ ਨੇ ਗੂੰਗਿਆਂ ਦੇ ਕੋਲੋਂ ਗੀਤਾ ਦੇ ਅਰਥ ਕਰਵਾ ਦਿੱਤੇ। ਮਹਾਰਾਜ ਸਾਹਿਬ ਜੀਆਂ ਨੇ ਕਈ ਕੌਤਕ ਕੀਤੇ, ਕੋਹੜੀਆਂ ਦੇ ਕੋਹੜ ਦੂਰ ਕੀਤੇ। ਮਹਾਰਾਜ ਸਾਹਿਬ ਨੇ ਚੇਚਕ ਦੀ ਬਿਮਾਰੀ ਜੋ ਦਿੱਲੀ ਦੀ ਧਰਤੀ ਤੇ ਫੈਲੀ, ਉਹਨੂੰ ਦੂਰ ਕੀਤਾ। ਜਿੱਥੋਂ ਸੰਬੋਧਿਤ ਹੋ ਕੇ ਫਿਰ ਗੁਰੂ ਕਲਗੀਧਰ ਪਾਤਸ਼ਾਹ ਕਹਿੰਦੇ, "ਸ੍ਰੀ ਹਰਿ ਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁੱਖ ਜਾਏ।" ਉਹ ਜਿਹੜਾ ਵੀ ਆ ਕੇ ਮਹਾਰਾਜ ਦੇ ਦਰਸ਼ਨ ਕਰਦਾ ਸੀ, ਉਹਦੀ ਚੇਚਕ ਦੀ ਬਿਮਾਰੀ ਦੂਰ ਹੋ ਜਾਂਦੀ ਸੀ। ਉਹਨਾਂ ਸਾਰਿਆਂ ਦਾ ਦੁੱਖ ਮਹਾਰਾਜ ਸਾਹਿਬ ਜੀ ਨੇ ਆਪਣੇ ਸਰੀਰ ਦੇ ਉੱਤੇ ਲਿਆ ਤੇ ਸਤਿਗੁਰੂ ਜੀ ਨੇ ਚੇਚਕ ਦੀ ਬਿਮਾਰੀ ਦਾ ਸਾਹਮਣਾ ਕਰਦੇ ਹੀ ਆਪਣਾ ਸਰੀਰ ਛੱਡਿਆ ਸੀ। ਧੰਨ ਸਾਹਿਬ ਸ੍ਰੀ ਗੁਰੂ ਹਰਕ੍ਰਿਸ਼ਨ ਸਾਹਿਬ ਪਾਤਸ਼ਾਹ ਜੀ ਨੇ। ਐਸੇ ਸਤਿਗੁਰੂ, ਦੀਨ ਦਿਆਲੂ ਸਤਿਗੁਰੂ, ਜਿਨ੍ਹਾਂ ਦਾ ਅੱਜ ਗੁਰਤਾ ਗੱਦੀ ਦਿਵਸ ਹੈ, ਗੁਰੂ ਘਰ ਦੇ ਸਾਰੇ ਸੇਵਾਦਾਰਾਂ, ਪ੍ਰਬੰਧਕ ਸਾਹਿਬਾਨਾਂ ਵੱਲੋਂ ਸਾਰੀਆਂ ਸੰਗਤਾਂ ਨੂੰ ਗੁਰੂ ਪਾਤਸ਼ਾਹ ਜੀ ਦੇ ਪਾਵਨ ਪ੍ਰਕਾਸ਼ ਪੁਰਬਾਂ ਦੀਆਂ, ਪਾਵਨ ਪਵਿੱਤਰ ਗੁਰਤਾ ਗੱਦੀ ਦਿਵਸ ਦੀਆਂ ਲੱਖ ਲੱਖ ਮੁਬਾਰਕਾਂ, ਵਧਾਈਆਂ ਹੋਣ ਜੀ। ਮਹਾਰਾਜ ਕਿਰਪਾ ਕਰਨ, ਸਤਿਗੁਰੂ ਜੀ ਦੇ ਸਿਧਾਂਤ ਨੂੰ ਜੀਵਨ ਦੇ ਵਿੱਚ ਅਪਣਾਈਏ, ਸਿਧਾਂਤ ਦੇ ਅਨੁਸਾਰ ਚੱਲ ਕੇ, ਉਪਦੇਸ਼ ਦੇ ਅਨੁਸਾਰ ਚੱਲ ਕੇ ਜੀਵਨ ਨੂੰ ਸਫਲਾ ਕਰੀਏ। ਮਹਾਰਾਜ ਇਹ ਸੋਝੀ ਆਪਾਂ ਸਾਰਿਆਂ ਨੂੰ ਬਖਸ਼ਣ ਜੀ। ਕਲਗੀਧਰ ਦੇ ਪੁੱਤਰੋ ਧੀਓ, ਅੰਮ੍ਰਿਤਧਾਰੀ ਹੋ ਕੇ ਜੀਓ, ਗੁਰੂ ਵਾਲੇ ਬਣੀਏ, ਖੰਡੇ ਬਾਟੇ ਦਾ ਅੰਮ੍ਰਿਤ ਛਕੀਏ। ਸੋ ਬੇਨਤੀ ਹੈ, ਗੁਰੂ ਘਰ ਵਿਖੇ ਗੋਲਕ ਦੀ ਸੇਵਾ ਜਿਹੜੀ ਆਰੰਭ ਹੋਣ ਲੱਗੀ ਹੈ, ਆਪ ਜੀ ਸਮੇਂ ਚੋਂ ਸਮਾਂ ਕੱਢੋ, ਸੇਵਾ ਦੇ ਵਿੱਚ ਆਪ ਜੀ ਕੋਈ ਸਮੇਂ ਵਾਸਤੇ ਹਾਜ਼ਰੀ ਭਰੋ ਜੀ। ਬੇਨਤੀ ਪ੍ਰਵਾਨ ਕਰਨੀ। ਗੁਰੂ ਘਰ ਵਿਖੇ ਗੋਲਕ ਦੀ ਸੇਵਾ ਆਰੰਭ ਹੋਣ ਲੱਗੀ, ਆਪ ਜੀ ਸੇਵਾ ਦੇ ਵਿੱਚ ਹਾਜ਼ਰੀਆਂ ਭਰੋ ਜੀ, ਬੇਨਤੀ ਪ੍ਰਵਾਨ ਕਰਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।